ਲਓ ਵੀ ਮਿੱਤਰੋ, ਪਿੰਡ ਉੱਪਲੀ ਤੇ ਜ਼ਿਲ੍ਹਾ ਬਰਨਾਲਾ ਦੇ ਵਿੱਚ ਆ ਗਏ। ਇੱਥੇ ਤੁਹਾਨੂੰ ਤਿੰਨ ਸਵਰਾਜ, ਦਿਲਾਂ ਦੀ ਧੜਕਣ ਜਿਹਨੂੰ ਕਹਿ ਦਿੰਦੇ ਨੇ, ਸਵਰਾਜ 855, ਨੌਜਵਾਨਾਂ ਦੀ ਧੜਕਣ ਨਾ ਬਾਈ?
ਹਾਂਜੀ ਬਾਈ।
ਅੱਜ ਆਪਾਂ ਤਿੰਨ ਸਵਰਾਜ ਦਿਖਾਉਣੇ ਨੇ।
ਹਾਂਜੀ।
ਆਹ ਕਿੰਨਾ ਮਾਡਲ ਆ?
ਇਹ 14 ਮਾਡਲ ਆ ਬਾਈ, ਕਿਰਲੋਸਕਰ ਇੰਜਨ।
ਕਿਰਲੋਸਕਰ ਇੰਜਨ ਆ, 14 ਮਾਡਲ ਆ।
ਹਾਂਜੀ ਬਾਈ।
ਕੰਡੀਸ਼ਨ ਪੱਖੋਂ ਬਾਈ?
ਓਰੀਜਨਲ ਆ ਬਾਈ, ਜ਼ਿੰਮੇਦਾਰੀ ਆ।
ਜ਼ਿੰਮੇਵਾਰੀ ਆ, ਸਾਰਾ ਓਰੀਜਨਲ ਆ।
ਓਰੀਜਨਲ ਆ ਬਾਈ।
ਤੇ ਚੱਲਿਆ ਕਿੰਨਾ ਹੋਇਆ ਬਾਈ ਇਹ?
ਇਹਦਾ 1900 ਘੰਟੇ ਚੱਲਿਆ ਬਾਈ ਓਰੀਜਨਲ।
1900 ਘੰਟੇ ਚੱਲਿਆ ਹੋਇਆ ਹੈਗਾ।
ਮੂਹਰਲੇ ਟਾਇਰ ਨਾਲ ਦੇ, ਮਗਰਲੇ ਦੁਬਾਰੇ ਦੇ ਨੇ।
ਮੂਹਰਲੇ ਟਾਇਰ ਨਾਲ ਦੇ ਆ, ਮਗਰਲੇ ਦੁਬਾਰੇ ਦੇ ਨੇ। ਬਈ ਆ ਰਿੰਬਾ ਰੁੰਬਾ ਦਾ ਵੀ ਚੈੱਕ ਕਰਵਾ ਦਿਓ, ਪਿੱਛੋਂ ਹੁੱਕ ਵੀ ਚੈੱਕ ਕਰਵਾ ਦਿਓ ਹਨਾ।
ਹਾਂਜੀ ਬਾਈ।
ਕੰਡੀਸ਼ਨ ਲਿੰਕਾਂ ਲੁੱਕਾਂ ਦਾ, ਟਿਊਬਾਂ ਟਿਊਬਾਂ ਦਾ, ਡਬਲ ਡਿਸਟ੍ਰੀਬਿਊਟਰ ਆ ਬਈ।
ਹਾਂਜੀ ਬਾਈ।
ਤੇ ਜੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ 90 ਪੈਸੇ ਆ ਬਈ।
ਹਾਂਜੀ ਬਾਈ, 90 95 ਗੁੱਡਈਅਰ ਸੁਪਰ ਬਾਇਰਾ ਦੇ ਟਾਇਰ ਨੇ ਬਾਈ।
ਅੱਛਾ, ਤੇ ਮੂਹਰਲਿਆਂ ਦੀ ਕੰਡੀਸ਼ਨ ਹੈਗੀ ਆ 70 75 ਪੈਸੇ।
ਹਾਂਜੀ ਬਾਈ।
ਬਾਕੀ ਸਾਰਾ ਓਰੀਜਨਲ ਹੈ।
ਜ਼ਿੰਮੇਦਾਰੀ ਆ ਬਾਈ ਯਾਰ।
ਨੰਬਰ ਕਿੱਥੋਂ ਦਾ?
ਇਹਦਾ ਮਾਨਸਾ ਦਾ ਬਾਈ।
ਮਾਨਸਾ ਦਾ ਨੰਬਰ ਹੈ, ਯਾਨੀ ਕਿ ਪੰਜਾਬ ਦਾ ਨੰਬਰ ਆ।
ਹਾਂਜੀ ਬਾਈ।
ਕਿੰਨਵੀਂ ਪਾਰਟੀ ਦਾ ਬਈ ਇਹ?
ਫਸਟ ਪਾਰਟੀ, ਨਗਦ ਕੈਸ਼ ਆ ਬਾਈ।
ਫਸਟ ਪਾਰਟੀ, ਨਗਦ ਕੈਸ਼। ਤੇ ਹੁਣ ਇਹਦੀ ਡਿਮਾਂਡ ਕੀ ਹੈ?
5,20,000 ਰੁਪਇਆ ਮੰਗਦੇ ਆ ਬਾਈ ਆਪਾਂ।
5,20,000 ਰੁਪਇਆ ਤਾਂ ਮੰਗਦਾ, ਦੇਣ ਵਾਲਾ ਰੇਟ
ਹਾਂਜੀ ਬਾਈ। 5 ਲੱਖ ਬਾਈ।
5 ਲੱਖ। ਜਾਇਜ਼ ਜਾਇਜ਼
ਬਸ 5-7 ਹਜ਼ਾਰ ਹੋਰ ਕੱਢ ਦਿਆਂਗੇ।
5-7 ਤੇ ਆ ਗਿਆ, 10,000 ਹੀ ਕਰਦੀ, 490 ਚ ਦੇ ਦੀ। ਤੇ ਉਹਦੇ ਵਿੱਚੋਂ ਵੀ ਹਲਕਾ ਫੁਲਕਾ ਮਾਨਤਾਨ ਕਰਦੀ।
ਦੇ ਦਾਂਗੇ ਬਾਈ।
ਠੀਕ ਆ।
ਕੋਈ ਗੱਲ ਨਹੀਂ।
ਤੇ ਇੱਧਰ ਆ ਗਿਆ ਸਵਰਾਜ, ਆਹ ਕਿੰਨਾ ਮਾਡਲ ਆ ਬਈ?
ਇਹ 15 ਮਾਡਲ ਆ ਬਾਈ, ਅੱਡ ਤੇਲ ਵਾਲਾ।
ਸਟੀਅਰਿੰਗ ਦਾ ਤੇਲ ਜਿਹੜਾ ਅਲੱਗ ਹੈ, ਮੂਹਰੇ ਘੋੜਾ ਬੰਪਰ ਲੱਗਿਆ ਹੋਇਆ।
ਅਲੱਗ ਆ ਬਾਈ। ਹਾਂਜੀ ਬਾਈ।
ਟਾਇਰਾਂ ਦੀ ਕੰਡੀਸ਼ਨ ਹੈਗੀ ਹੈ ਇਹਦੀ 70 75 ਪੈਸੇ ਮੂਹਰਲਿਆਂ ਦੇ,
70 ਮਗਰਲੇ ਦੁਬਾਰੇ ਤੇ ਜਮਾ ਨਵੇਂ ਨੇ ਬਾਈ।
ਇਹ ਜਮਾ ਨਵੇਂ ਆ ਗਏ। ਤੇ ਡਿੱਕ ਵੀ ਇਹਦੇ ਕਾਲੇ ਵਾਲਾ ਲੱਗਿਆ ਹੋਇਆ ਹੈ।
ਹਾਂਜੀ ਬਾਈ।
ਤੇ ਇਹ ਕੰਡੀਸ਼ਨ ਪੱਖੋਂ ਬਈ ਕਿਵੇਂ ਆ?
ਇਹ ਓਰੀਜਨਲ ਆ ਬਾਈ, ਜ਼ਿੰਮੇਦਾਰੀ ਆ ਸਾਰੇ ਟਰੈਕਟਰਾਂ ਦੀ, ਤਿੰਨਾਂ ਟਰੈਕਟਰਾਂ ਦੀ ਜ਼ਿੰਮੇਦਾਰੀ ਆ ਬਾਈ।
ਤਿੰਨੇ ਪੰਜਾਬ ਨੰਬਰ ਨੇ, ਤਿੰਨੇ ਫਸਟ ਪਾਰਟੀ ਨਗਦ ਕੈਸ਼ ਨੇ।
ਤਿੰਨੇ ਪੰਜਾਬ ਨੰਬਰ ਨੇ। ਫਸਟ ਪਾਰਟੀ, ਨਗਦ ਕੈਸ਼ ਨੇ।
ਤੇ ਇਹਦਾ ਰੇਟ ਕੀ ਹੈ ਬਈ?
ਇਹਦਾ ਬਾਈ 5,40,000 ਰੁਪਇਆ ਮੰਗਦੇ ਆ।
5,40,000 ਰੁਪਈਆ।
ਹਾਂਜੀ ਬਾਈ।
ਤੇ ਇਹ ਤੇ ਫਿਰ ਜੇ ਜਾਇਜ਼ ਜਾਇਜ਼ ਰੇਟ ਜਾ ਇਹਦਾ
5,30,000 ਰੁਪਇਆ ਬਾਈ।
5,30,000 ਰੁਪਈਆ, ਹੋਰ ਖਿੱਚ ਤੂੰ ਕੇ ਜੇ
5-7 ਹੋਰ ਕਰ ਦਾਂਗੇ ਬਾਈ।
10 ਕਰਦੀ, ਚਲ ਉਹਦੇ ਵਿੱਚੋਂ ਵੀ ਮਾਨਤਾਨ ਕਰਦੀ।
ਚਲੋ ਕੋਈ ਗੱਲ ਕੋਈ ਗੱਲ ਨਹੀਂ।
ਤੇ ਇਹ ਤੇ ਲੋਨ ਕਿੰਨੇ ਦਾ ਹੋ ਜੂ ਬਈ?
ਇਹਦਾ 4 ਲੱਖ ਦਾ ਲੋਨ ਹੋ ਜੂ ਬਾਈ, ਕਰਵਾ ਕੇ ਵੀ ਦੇ ਦਾਂਗੇ। ਕਈ ਵਾਰ ਵੀਰ ਭਾਈ ਦਾ ਕੋਈ ਨਹੀਂ ਹੁੰਦਾ, ਆਪਣੇ ਬੰਦੇ ਹੈਗੇ ਨੇ, ਕਰਵਾ ਕੇ ਵੀ ਦੇ ਦਾਂਗੇ ਲੋਨ।
ਉਹ ਟਰੈਕਟਰ ਤੇ ਵੀ ਹੋ ਜੂਗਾ, ਤਿੰਨਾਂ ਟਰੈਕਟਰਾਂ ਤੇ ਲੋਨ ਹੋ ਜੂਗਾ।
ਹਾਂ ਬਾਈ, ਤਿੰਨਾਂ ਦੀ ਕਰਵਾ ਕੇ ਦੇ ਦਾਂਗੇ ਲੋਨ। ਹੋ ਜੂ ਬਾਈ।
ਠੀਕ ਆ। ਤੇ ਇੱਧਰ ਖੜਾ ਹੈਗਾ, ਇਹ ਕਿੰਨਾ ਮਾਡਲ ਆ ਬਈ?
ਇਹ ਬਾਈ 22 ਮਾਡਲ ਆ, 23 ਦੀ ਕਾਪੀ ਆ।
22 ਮਾਡਲ ਆ, 23 ਦੀ ਕਾਪੀ ਆ। ਇਹ ਚੱਲਿਆ ਕਿੰਨਾ ਹੋਇਆ?
ਇਹ 354 ਘੰਟੇ ਚੱਲਿਆ ਬਾਈ ਓਰੀਜਨਲ।
354 ਘੰਟੇ ਓਰੀਜਨਲ ਚੱਲਿਆ ਹੋਇਆ, ਫਿਰ ਤਾਂ ਜਮਾ ਨਵਿਆਂ ਵਾਂਗੂ ਹੀ ਆ ਹਨਾ।
ਹਾਂਜੀ ਬਾਈ, ਚਾਹੇ ਅਗਲਾ ਹਾਰ ਪਾ ਕੇ ਲੈ ਜੇ।
ਹਾਂ, ਲਿਫਾਫੇ ਲਫੂਫੇ ਤਾਂ ਹਜੇ ਉਵੇਂ ਹੀ ਨੇ, ਇਕੱਲੇ ਹਾਰ ਦੀ ਕਮੀ ਆ।
ਉਵੇਂ ਪੈਣ।
ਟਾਇਰ ਹੈਗੇ ਨੇ ਇਹਦੇ 95 ਪੈਸੇ ਕਹਿ ਸਕਦੇ ਆ ਹਨਾ।
ਹਾਂਜੀ ਬਾਈ।
ਤੇ ਇਹਦੀ ਸਟਾਰਟਿੰਗ ਕਰਾਈ ਇੱਕ ਵਾਰੀ ਚੈੱਕ।
ਕਰਵਾ।
ਕਰ ਦੇ ਬਈ ਬੰਦ। ਤੇ ਇਹਦਾ ਹੁਣ ਕੀ ਦੱਸੀਏ ਨਾ, ਜਦੋਂ ਟਰੈਕਟਰ ਹੀ ਨਵਾਂ ਇਹ।
ਹਾਂਜੀ।
ਤੇ ਬਾਈ ਦੇ ਵੀ ਪੰਜਵੇਂ ਮਹੀਨੇ ਦਾ ਹਨਾ?
ਹਾਂਜੀ ਬਾਈ।
ਬਾਈ ਦੇ ਵੀ ਪੰਜਵੇਂ ਮਹੀਨੇ ਦਾ ਪਲੇਟ ਲੱਗੀ ਹੋਈ ਆ। ਤੇ ਹੁਣ ਇਹਦਾ ਰੇਟ ਕੀ ਆ ਬਾਈ?
ਇਹਦਾ ਬਾਈ 7,75,000 ਰੁਪਇਆ ਮੰਗਦੇ ਆ।
7,75,000 ਰੁਪਈਆ।
ਹਾਂਜੀ ਬਾਈ।
ਦੇਣ ਵਾਲਾ ਰੇਟ?
7.5 ਲੱਖ ਦਾ ਦੇ ਦਾਂਗੇ।
7.5 ਤੋਂ ਵੀ ਹੋਰ ਨੀਚੇ।
ਬਸ 5-4 ਹਜ਼ਾਰ ਹੋਰ ਕਰ ਦਾਂਗੇ।
10 ਹੀ ਕਰ ਦਿੰਦੇ ਆ।
ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ।
ਠੀਕ ਆ। ਤੇ ਇਹ ਤੇ ਲੋਨ ਕਿੰਨੇ ਦਾ ਹੋ ਜੂ?
ਇਹਦਾ ਬਾਈ 6 ਲੱਖ ਦਾ ਲੋਨ ਹੋ ਜੂ।
6 ਲੱਖ ਦਾ ਲੋਨ ਹੋ ਜਾਊਗਾ।
ਹਾਂ, ਕਰਵਾ ਕੇ ਵੀ ਦੇ ਦਾਂਗੇ।
ਇਹ ਕਰਵਾ ਕੇ ਵੀ ਦੇ ਦਾਂਗੇ। ਪਿੰਡ ਉੱਪਲੀ, ਜ਼ਿਲ੍ਹਾ ਬਰਨਾਲਾ।
ਹਾਂਜੀ ਬਾਈ।
ਨੰਬਰ ਆ ਜਿਹੜਾ ਇੱਕ ਵਾਰੀ ਉਹ ਦੱਸ ਦਿਓ।
98762-51606।
ਲਓ ਵੀ ਸੱਜਣੋ, ਜਿਨ੍ਹਾਂ ਨੇ ਕੋਈ ਵੀ ਸਵਰਾਜ ਲੈਣਾ ਤਾਂ ਕਰ ਲਿਓ ਸੰਪਰਕ, ਨੰਬਰ ਟਾਈਟਲ 'ਚ ਚੱਲੀ ਜਾਂਦਾ ਹੈਗਾ।